ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਦਿਲਜੀਤ ਦੋਸਾਂਝ ਦੀ ਫਿਲਮ ਪੰਜਾਬ 95 ਜਿਹੜੀ ਕਾਫੀ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਰਹੀ ਹੈ। ਇਸ ਫਿਲਮ ਨੂੰ ਲੈ ਕੇ ਕਾਫੀ ਜਿਹੜੀ ਚਰਚਾ ਛਿੜੀ ਸੀਗੀ ਔਰ ਬਹੁਤ ਸਾਰੇ ਸੀਨ ਜਿਹੜੇ ਨੇ ਉਹ ਕੱਟੇ ਗਏ ਸੀ। ਹਾਲਾਂਕਿ ਹੁਣ ਇੱਕ ਜਾਣਕਾਰੀ ਦਿਲਜੀਤ ਦੋਸਾਂਝ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਪੋਸਟ ਪਾਈ ਹੈ ਤੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਇੱਕ ਟੀਜ਼ਰ ਵੀ ਜਿਹੜਾ ਸਾਂਝਾ ਕੀਤਾ ਹੈ। ਉਹਨਾਂ ਦੇ ਵੱਲੋਂ ਟੀਜ਼ਰ ਸਾਂਝਾ ਕਰਕੇ ਇਹ ਜਾਣਕਾਰੀ ਜਿਹੜੀ ਆ ਫਿਲਮ ਬਾਰੇ ਦਿੱਤੀ ਹੈ। ਤੇ ਔਰ ਦੂਸਰੇ ਪਾਸੇ ਦੱਸੀਏ ਤਾਂ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਫਿਲਮ ਜਿਹੜੀ ਆ ਪੰਜਾਬ 95, ਜੋ ਕਿ ਕਾਫੀ ਚਰਚਾ ਦਾ ਵਿਸ਼ਾ ਰਹੀ ਹੈ, ਪਰ ਹੁਣ ਜਾਣਕਾਰੀ ਇਸ ਬਾਬਤ ਹੈ ਕਿ Punjab ਦੇ ਵਿੱਚ, ਯਾਨੀ ਕਿ ਭਾਰਤ ਦੇ ਵਿੱਚ ਇਹ ਜਿਹੜੀ ਫਿਲਮ ਆ ਉਹ ਨਹੀਂ ਲਗਾਈ ਜਾਵੇਗੀ। ਇਹ ਫਿਲਮ ਨਹੀਂ ਲੱਗੇਗੀ ਸਿਨੇਮਾ ਘਰਾਂ ਦੇ ਵਿੱਚ, ਪਰ ਭਾਰਤ ਤੋਂ ਬਾਹਰ ਬਿਨਾਂ ਕੱਟਾਂ ਤੋਂ ਇਹ ਫਿਲਮ ਰਿਲੀਜ਼ ਕੀਤੀ ਜਾਵੇਗੀ, ਯਾਨੀ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਫਿਲਮ ਜਿਹੜੀ ਆ ਸਿਨੇਮਾ ਘਰਾਂ ਦੇ ਵਿੱਚ 7 ਫਰਵਰੀ ਨੂੰ ਦੇਖਣ ਨੂੰ ਮਿਲੇਗੀ। ਜਿਹੜੇ ਫੈਨਸ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀਗੇ ਪੰਜਾਬ 95 ਫਿਲਮ ਦਾ, ਤੇ ਉਹਨਾਂ ਦਾ ਇੰਤਜ਼ਾਰ ਹੁਣ 7 ਫਰਵਰੀ ਨੂੰ ਖਤਮ ਹੋਣ ਵਾਲਾ ਹੈ। ਹਾਲਾਂਕਿ Punjab ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਜਿਹੜੇ ਦਿਲਜੀਤ ਦੋਸਾਂਝ ਦੇ ਫੈਨਸ ਨੇ, ਜਿਹੜੇ ਪਿਆਰ ਕਰਦੇ ਨੇ, ਉਹ ਵੀ ਇਸ ਫਿਲਮ ਦਾ ਉਡੀਕ ਕਰਦੇ ਸੀਗੇ, ਪਰ ਹੁਣ ਇਹ ਫਿਲਮ ਭਾਰਤ ਦੇ ਵਿੱਚ ਤਾਂ ਨਹੀਂ ਦੇਖਣ ਨੂੰ ਮਿਲੇਗੀ, ਪਰ ਹੁਣ ਭਾਰਤ ਤੋਂ ਬਾਹਰ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਵੇਗਾ ਬਿਨਾਂ ਕੱਟ ਤੋਂ। ਹਾਲਾਂਕਿ ਜਿਹੜੇ ਆਪਣੇ ਸ਼ੋਜ਼ ਦਿਲਜੀਤ ਦੋਸਾਂਝ ਦੇ ਵੱਲੋਂ ਲਗਾਏ ਗਏ ਨੇ, ਉਹ ਸ਼ੋਜ਼ ਦੇ ਨਾਲ ਲੋਕਾਂ ਦਾ ਦਿਲ ਬਹੁਤ ਵੱਡੇ ਪੱਧਰ ਤੇ ਦਿਲਜੀਤ ਦੋਸਾਂਝ ਨੇ ਜਿੱਤਿਆ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਤਾਂ ਇਹ ਫਿਲਮ ਦਾ ਇੰਤਜ਼ਾਰ ਵੀ ਲੋਕ ਵਿਦੇਸ਼ਾਂ 'ਚ ਬੈਠੇ ਜਿਹੜੇ ਪੰਜਾਬੀ ਸੀਗੇ ਉਹ ਕਰਦੇ ਸੀਗੇ। ਤਾਂ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਆਧਾਰ ਤੇ ਇਸ ਫਿਲਮ ਬਾਰੇ ਕਾਫੀ ਚਰਚਾ ਛਿੜੀ ਸੀ, ਤੇ ਪਰ ਹੁਣ ਭਾਰਤ ਦੇ ਵਿੱਚ ਇਹ ਫਿਲਮ ਨੂੰ ਰਿਲੀਜ਼ ਕਰਨ ਦੇ ਉੱਤੇ ਰੋਕ ਲਗਾ ਦਿੱਤੀ ਹੈ। ਲੰਬੇ ਸਮੇਂ ਤੋਂ ਇਹ ਫਿਲਮ ਜਿਹੜੀ ਸੀ ਚਰਚਾ ਦਾ ਵਿਸ਼ਾ ਬਣੀ ਸੀ, ਪਰ ਹੁਣ ਆਖਰਕਾਰ ਸਿਨੇਮਾ ਘਰਾਂ ਦੇ ਵਿੱਚ 7 ਫਰਵਰੀ ਨੂੰ ਜਿਹੜੀ ਆ ਲੱਗੇਗੀ, ਪਰ ਭਾਰਤ ਤੋਂ ਬਾਹਰ, ਯਾਨੀ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਲੱਗਣ ਵਾਲੀ ਹੈ। ਟੀਜ਼ਰ ਜਿਹੜਾ ਵਾ ਸੋਸ਼ਲ ਮੀਡੀਆ ਤੇ ਸਾਂਝਾ ਜਿਹੜਾ ਖੁਦ ਦਿਲਜੀਤ ਦੋਸਾਂਝ ਦੇ ਵੱਲੋਂ ਕੀਤਾ ਗਿਆ। ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ। ਤਾਂ ਜਿਹੜੇ ਲੋਕ ਦਿਲਜੀਤ ਦੋਸਾਂਝ ਦੇ ਪੰਜਾਬੀ ਸਿੰਗਰ ਦੇ ਫੈਨਸ ਨੇ, ਜਿਸ ਨੇ ਬਾਲੀਵੁੱਡ ਦੇ ਵਿੱਚ ਵੀ ਧੱਕ ਪਾਈ ਹੈ, ਵੱਡੇ ਪੱਧਰ ਤੇ ਧੱਕ ਪਾਈ ਹੈ, ਵਿਦੇਸ਼ਾਂ 'ਚ ਜਾ ਕੇ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ ਹੈ ਤੇ ਉਸ ਨੂੰ ਬਹੁਤ ਲੋਕ ਪਿਆਰ ਕਰਦੇ ਨੇ, ਤਾਂ ਉਸ ਦੀ ਫਿਲਮ ਪੰਜਾਬ 95 ਕਾਫੀ ਚਰਚਾ ਦੇ ਵਿੱਚ ਰਹੀ, ਤੇ ਪਰ ਹੁਣ ਭਾਰਤ ਦੇ ਵਿੱਚ ਇਹ ਫਿਲਮ ਜਿਹੜੀ ਆ ਰਿਲੀਜ਼ ਨਹੀਂ ਹੋਵੇਗੀ, ਰੋਕ ਲਗਾ ਦਿੱਤੀ ਹੈ, ਪਰ ਭਾਰਤ ਤੋਂ ਬਾਹਰ ਬਿਨਾਂ ਕੱਟ ਤੋਂ ਇਹ ਫਿਲਮ ਰਿਲੀਜ਼ ਹੋਣ ਵਾਲੀ ਹੈ। ਤਾਂ ਜਿਨ੍ਹਾਂ ਦਾ ਇੰਤਜ਼ਾਰ ਸੀਗਾ, ਜਿਹੜੇ ਉਡੀਕ ਕਰਦੇ ਸੀ ਇਸ ਫਿਲਮ ਦਾ, ਤੇ 7 ਫਰਵਰੀ ਨੂੰ ਬਾਹਰ ਬੈਠੇ ਪੰਜਾਬੀਆਂ ਦਾ ਇੰਤਜ਼ਾਰ ਖਤਮ ਹੋਣ ਵਾਲਾ ਹੈ। ਸਿਨੇਮਾ ਘਰਾਂ ਦੇ ਵਿੱਚ ਪੰਜਾਬ 95 ਫਿਲਮ ਜਿਹੜੀ ਆ ਲੱਗਣ ਵਾਲੀ ਹੈ ਤੇ ਤੁਸੀਂ ਸਿਨੇਮਾ ਘਰਾਂ ਵਿੱਚ ਜਾ ਕੇ ਇਸ ਫਿਲਮ ਨੂੰ ਦੇਖ ਸਕਦੇ ਹੋ। ਦਿਲਜੀਤ ਦੋਸਾਂਝ ਨੇ ਇਹ ਜਾਣਕਾਰੀ ਖੁਦ ਸਾਂਝੀ ਕੀਤੀ ਹੈ, ਪਰ ਭਾਰਤ ਦੇ ਵਿੱਚ ਇਹ ਫਿਲਮ ਨਹੀਂ ਲੱਗੇਗੀ।